Jeevanjot Kaur ਜਿਹੜੇ ਨੇ ਉਹ ਵੀ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਜਿਸ ਢੰਗ ਦੇ ਨਾਲ ਇਜਲਾਸ ਸ਼ੁਰੂ ਹੋ ਰਿਹਾ, ਗਵਰਨਰ ਐਡਰੈਸ ਹੋਣਾ ਹੈ, ਲੇਕਿਨ ਉਸ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਲੈ ਕੇ ਵਿਰੋਧੀ ਧਿਰ ਜਿਹੜੀ ਹੈ ਉਹ ਸੈਸ਼ਨ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ?
ਦੇਖੋ, ਇੱਕ ਗੱਲ ਬਹੁਤ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ, ਪਹਿਲੇ ਦਿਨ ਤੋਂ ਖੜੀ ਹੈ। ਔਰ ਮੈਂ ਅੱਗੇ ਵੀ ਹਮੇਸ਼ਾ ਕਹਿੰਦੀ ਹਾਂ ਕਿ ਸਾਡੇ ਅਗਰ ਕੋਈ ਡਾਕਟਰ ਐਮਐਲਏਜ਼ ਨੇ, ਉਹ ਆਪਣੀਆਂ ਸੇਵਾਵਾਂ ਉੱਥੇ ਦੇ ਰਹੇ ਨੇ। ਸਾਡੇ ਸੀਐਮ ਸਾਹਿਬ ਆਲਮੋਸਟ ਚਾਰ ਜਾਂ ਪੰਜ ਰਾਊਂਡਸ ਆਫ ਮੀਟਿੰਗਸ ਦੇ ਵਿੱਚ ਜਾਂਦੇ ਰਹੇ ਨੇ, ਕੋਈ ਤਿੰਨ ਵਜੇ, ਦੋ ਵਜੇ ਰਾਤ ਦੇ ਫ੍ਰੀ ਹੋ ਰਹੇ ਨੇ। ਸੋ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਰਹੀ ਗੱਲ ਵਿਰੋਧੀ ਧਿਰ ਦੀ, ਤੇ ਉਹਨਾਂ ਨੂੰ ਸਿਵਾਏ ਸਵਾਲਾਂ ਦੇ ਹੋਰ ਕੁਝ ਹੁਣ ਰਹਿ ਨਹੀਂ ਗਿਆ। ਸੋ ਘੱਟੋ ਘੱਟ ਵਿਰੋਧੀ ਧਿਰ ਦਾ ਫਰਜ਼ ਨਿਭਾ ਰਹੇ ਨੇ, ਬਟ ਲੌਜੀਕਲੀ ਨਿਭਾਣ, ਸਿਰਫ ਵਿਰੋਧ ਕਰਨ ਕਰਕੇ ਵਿਰੋਧ ਨਾ ਕਰਨ।
ਜ਼ੀਰੋ ਐਫ ਆਈ ਆਰ ਦਾ ਮਸਲਾ ਉਹਨਾਂ ਨੇ ਬਣਾਇਆ, ਕਹਿੰਦੇ ਕਿਉਂ ਜ਼ੀਰੋ ਐਫ ਆਈ ਆਰ ਹੋਈ, ਪੁਲਿਸ ਦੇ ਅਗੇਂਸਟ ਐਫ ਆਈ ਆਰ ਹੋਣੀ ਚਾਹੀਦੀ ਸੀ, ਕਿਉਂਕਿ ਤਸਵੀਰਾਂ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਵਿਖ ਰਿਹਾ ਕਿ ਕਿਸ ਢੰਗ ਦੇ ਨਾਲ ਸ਼ੁਭਕਰਨ ਨੂੰ ਗੋਲੀ ਲੱਗੀ।
ਦੇਖੋ, ਇੱਕ ਚੀਜ਼ ਬਹੁਤ ਕਲੀਅਰ ਹੈ, ਜਿਵੇਂ ਮੈਂ ਕਿਹਾ ਹੈ ਕਿ ਜਿੰਨੀ ਐਫਰਟ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਲਈ ਕੀਤੀ ਜਾਂ ਸਾਡੇ ਸੀਐਮ ਸਾਹਿਬ ਨੇ ਕੀਤੀ ਹੈ, ਮੈਨੂੰ ਵਿਰੋਧੀ ਧਿਰ ਦੇ ਨੇਤਾ ਜਾਂ ਸਾਡੇ ਵਿਰੋਧੀ ਧਿਰ ਦੇ ਜਿੰਨੇ ਵੀ ਐਮਐਲਏਜ਼ ਨੇ, ਉਹ ਦੱਸ ਦੇਣ ਕਿ ਜਦੋਂ ਉਹਨਾਂ ਦੀ ਸਰਕਾਰ ਸੀਗੀ, ਕਿਤੇ ਇਹੋ ਜਿਹਾ ਡੱਟ ਕੇ ਕਿਸੇ ਦੇ ਨਾਲ ਖੜੇ ਹੋਏ ਹੋਣ ਜਾਂ ਤੁਹਾਡੇ ਜਿਹੜੇ ਉਹਨਾਂ ਦੇ ਸੀਐਮ ਸਾਹਿਬ ਸੀਗੇ, ਉਹ ਲੋਕਾਂ ਦੇ ਵਿੱਚ ਨਿੱਤਰੇ ਹੋਣ। ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਦੁਆਰ ਹੈ, ਲੋਕਾਂ ਦੇ ਵਿੱਚ ਹੈ, ਕੈਂਪਸ ਲੱਗ ਰਹੇ ਨੇ, ਬਹੁਤ ਸਾਰੇ ਚੇਂਜਸ ਹੋ ਰਹੇ ਨੇ। ਸੋ ਇਸ ਵਾਰ ਜਿਹੜਾ ਬਜਟ ਹੈ, ਵੀ ਕੁਆਇਟ ਹੋਪਫੁਲ ਕਿ ਬਜਟ ਵੀ ਬਹੁਤ ਪੋਜ਼ਿਟਿਵ ਰਹਿਣ ਵਾਲਾ ਹੈ। Thank you.
ਦੇਖੋ, ਸਿੱਧੇ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਜੀਵਨਜੋਤ ਕੌਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਜਟ ਵੀ ਪੋਜ਼ਿਟਿਵ ਰਹਿਣ ਵਾਲਾ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਸੈਸ਼ਨ ਦੀ ਕਾਰਵਾਈ ਕੁਝ ਦੇਰ ਦੇ ਵਿੱਚ ਸ਼ੁਰੂ ਹੋਏਗੀ, ਤਾਂ ਸੈਸ਼ਨ ਦੀ ਕਾਰਵਾਈ ਜਦੋਂ ਸ਼ੁਰੂ ਹੁੰਦੀ ਹੈ ਤਾਂ ਕਿਸ ਢੰਗ ਦੀਆਂ ਤਸਵੀਰਾਂ ਜਿਹੜੀਆਂ ਨੇ ਸੈਸ਼ਨ ਦੇ ਅੰਦਰ ਵੇਖਣ ਨੂੰ ਮਿਲਣਗੀਆਂ। ਜੀਵਨਜੋਤ ਕੌਰ ਜਿਹੜੇ ਨੇ ਉਹ ਵੀ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਜਿਸ ਢੰਗ ਦੇ ਨਾਲ ਇਜਲਾਸ ਸ਼ੁਰੂ ਹੋ ਰਿਹਾ, ਗਵਰਨਰ ਐਡਰੈਸ ਹੋਣਾ ਹੈ, ਲੇਕਿਨ ਉਸ ਤੋਂ ਪਹਿਲਾਂ ਕਿਸਾਨਾਂ ਦਾ ਮਸਲਾ ਲੈ ਕੇ ਵਿਰੋਧੀ ਧਿਰ ਜਿਹੜੀ ਹੈ ਉਹ ਸੈਸ਼ਨ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ?
ਦੇਖੋ, ਇੱਕ ਗੱਲ ਬਹੁਤ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ, ਪਹਿਲੇ ਦਿਨ ਤੋਂ ਖੜੀ ਹੈ। ਔਰ ਮੈਂ ਅੱਗੇ ਵੀ ਹਮੇਸ਼ਾ ਕਹਿੰਦੀ ਹਾਂ ਕਿ ਸਾਡੇ ਅਗਰ ਕੋਈ ਡਾਕਟਰ ਐਮਐਲਏਜ਼ ਨੇ, ਉਹ ਆਪਣੀਆਂ ਸੇਵਾਵਾਂ ਉੱਥੇ ਦੇ ਰਹੇ ਨੇ। ਸਾਡੇ ਸੀਐਮ ਸਾਹਿਬ ਆਲਮੋਸਟ ਚਾਰ ਜਾਂ ਪੰਜ ਰਾਊਂਡਸ ਆਫ ਮੀਟਿੰਗਸ ਦੇ ਵਿੱਚ ਜਾਂਦੇ ਰਹੇ ਨੇ, ਕੋਈ ਤਿੰਨ ਵਜੇ, ਦੋ ਵਜੇ ਰਾਤ ਦੇ ਫ੍ਰੀ ਹੋ ਰਹੇ ਨੇ। ਸੋ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਰਹੀ ਗੱਲ ਵਿਰੋਧੀ ਧਿਰ ਦੀ, ਤੇ ਉਹਨਾਂ ਨੂੰ ਸਿਵਾਏ ਸਵਾਲਾਂ ਦੇ ਹੋਰ ਕੁਝ ਹੁਣ ਰਹਿ ਨਹੀਂ ਗਿਆ। ਸੋ ਘੱਟੋ ਘੱਟ ਵਿਰੋਧੀ ਧਿਰ ਦਾ ਫਰਜ਼ ਨਿਭਾ ਰਹੇ ਨੇ, ਬਟ ਲੌਜੀਕਲੀ ਨਿਭਾਣ, ਸਿਰਫ ਵਿਰੋਧ ਕਰਨ ਕਰਕੇ ਵਿਰੋਧ ਨਾ ਕਰਨ।
ਜ਼ੀਰੋ ਐਫ ਆਈ ਆਰ ਦਾ ਮਸਲਾ ਉਹਨਾਂ ਨੇ ਬਣਾਇਆ, ਕਹਿੰਦੇ ਕਿਉਂ ਜ਼ੀਰੋ ਐਫ ਆਈ ਆਰ ਹੋਈ, ਪੁਲਿਸ ਦੇ ਅਗੇਂਸਟ ਐਫ ਆਈ ਆਰ ਹੋਣੀ ਚਾਹੀਦੀ ਸੀ, ਕਿਉਂਕਿ ਤਸਵੀਰਾਂ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਵਿਖ ਰਿਹਾ ਕਿ ਕਿਸ ਢੰਗ ਦੇ ਨਾਲ ਸ਼ੁਭਕਰਨ ਨੂੰ ਗੋਲੀ ਲੱਗੀ।
ਦੇਖੋ, ਇੱਕ ਚੀਜ਼ ਬਹੁਤ ਕਲੀਅਰ ਹੈ, ਜਿਵੇਂ ਮੈਂ ਕਿਹਾ ਹੈ ਕਿ ਜਿੰਨੀ ਐਫਰਟ ਆਮ ਆਦਮੀ ਪਾਰਟੀ ਨੇ ਕਿਸਾਨਾਂ ਦੇ ਲਈ ਕੀਤੀ ਜਾਂ ਸਾਡੇ ਸੀਐਮ ਸਾਹਿਬ ਨੇ ਕੀਤੀ ਹੈ, ਮੈਨੂੰ ਵਿਰੋਧੀ ਧਿਰ ਦੇ ਨੇਤਾ ਜਾਂ ਸਾਡੇ ਵਿਰੋਧੀ ਧਿਰ ਦੇ ਜਿੰਨੇ ਵੀ ਐਮਐਲਏਜ਼ ਨੇ, ਉਹ ਦੱਸ ਦੇਣ ਕਿ ਜਦੋਂ ਉਹਨਾਂ ਦੀ ਸਰਕਾਰ ਸੀਗੀ, ਕਿਤੇ ਇਹੋ ਜਿਹਾ ਡੱਟ ਕੇ ਕਿਸੇ ਦੇ ਨਾਲ ਖੜੇ ਹੋਏ ਹੋਣ ਜਾਂ ਤੁਹਾਡੇ ਜਿਹੜੇ ਉਹਨਾਂ ਦੇ ਸੀਐਮ ਸਾਹਿਬ ਸੀਗੇ, ਉਹ ਲੋਕਾਂ ਦੇ ਵਿੱਚ ਨਿੱਤਰੇ ਹੋਣ। ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਦੁਆਰ ਹੈ, ਲੋਕਾਂ ਦੇ ਵਿੱਚ ਹੈ, ਕੈਂਪਸ ਲੱਗ ਰਹੇ ਨੇ, ਬਹੁਤ ਸਾਰੇ ਚੇਂਜਸ ਹੋ ਰਹੇ ਨੇ। ਸੋ ਇਸ ਵਾਰ ਜਿਹੜਾ ਬਜਟ ਹੈ, ਵੀ ਕੁਆਇਟ ਹੋਪਫੁਲ ਕਿ ਬਜਟ ਵੀ ਬਹੁਤ ਪੋਜ਼ਿਟਿਵ ਰਹਿਣ ਵਾਲਾ ਹੈ। Thank you.
ਦੇਖੋ, ਸਿੱਧੇ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਜੀਵਨਜੋਤ ਕੌਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਜਟ ਵੀ ਪੋਜ਼ਿਟਿਵ ਰਹਿਣ ਵਾਲਾ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਸੈਸ਼ਨ ਦੀ ਕਾਰਵਾਈ ਕੁਝ ਦੇਰ ਦੇ ਵਿੱਚ ਸ਼ੁਰੂ ਹੋਏਗੀ, ਤਾਂ ਸੈਸ਼ਨ ਦੀ ਕਾਰਵਾਈ ਜਦੋਂ ਸ਼ੁਰੂ ਹੁੰਦੀ ਹੈ ਤਾਂ ਕਿਸ ਢੰਗ ਦੀਆਂ ਤਸਵੀਰਾਂ ਜਿਹੜੀਆਂ ਨੇ ਸੈਸ਼ਨ ਦੇ ਅੰਦਰ ਵੇਖਣ ਨੂੰ ਮਿਲਣਗੀਆਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।